ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ ਸਾਡਾ, ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, punjab ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ।
ਮੈਂ ਦੇਖਿਆ ਹੁਣ ਬਹੁਤ।
ਸਾਡੇ ਘਰ ਵੇਖੋ, ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕੰਮਾਂ ਕਾਜ ਕਰ ਲੈਂਦੇ ਸਮਾਨ।
ਮੈਂ ਉਹ ਬੇਨਤੀ ਕਰਦਾ, ਪਹਿਲੀ ਗੱਲ ਤਾਂ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ।
ਝਾੜੂ ਵਾਲੇ।
ਮੈਂ ਨਾ, ਅਸੀਂ ਹੁਣ ਮੋਟਰਾਂ ਦੇ ਕੇ ਜਾ ਰਹੇ ਹਾਂ ਇੱਥੇ ਕਿ ਪਾਣੀ ਕੱਢਣਾ।
ਮੇਰੀ ਝਾੜੂ ਝਾੜੂ ਵਾਲਿਆਂ ਦੀ ਗੱਲ ਸੁਣ ਲਓ।
ਪਹਿਲੇ ਥੋੜਾ ਪਾਣੀ ਕੱਢਾਂਗੇ।
ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟਿੱਚਰਾਂ ਕਰਨ ਜੋਗੇ ਨੇ, ਟੁਚਕਲੇ ਸੁਣਾਉਣ ਜੋਗੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ, ਰੁਜ਼ਗਾਰ ਦੇਵਾਂਗਾ। ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਕਹਿ ਕੇ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ।